ਸਿੱਖ ਇਤਿਹਾਸ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਕਰਤਾਰਪੁਰ ਸਾਹਿਬ ਨਜ਼ਦੀਕ jalandhar। ਇਸ ਸਥਾਨ ਦੇ ਉੱਪਰ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਮੁਬਾਰਕ ਚਰਨ ਪਏ, ਉਹਨਾਂ ਨੇ ਇਹ ਨਗਰ ਵਸਾਇਆ। ਇਹ ਨਗਰ 1593 ਨੂੰ ਇਹ ਨਗਰ ਜਿਹੜਾ ਆ ਵਸਾਇਆ ਗਿਆ ਸੀ ਗੁਰੂ ਸਾਹਿਬ ਜੀ ਦੁਆਰਾ। ਅੱਜ ਅਸੀਂ ਆਪਣੇ ਪਰਿਵਾਰ ਦੇ ਨਾਲ ਇਸ ਮੁਬਾਰਕ ਸਥਾਨ ਦੇ ਦਰਸ਼ਨ ਕਰਨ ਆਏ ਹਾਂ। ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਇਤਿਹਾਸਕ ਜਾਣਕਾਰੀ ਰੱਖਦੇ ਹੋਣਗੇ, ਜਾਣਦੇ ਹੋਣਗੇ ਕਿ ਇਹ ਨਗਰ ਜੋ ਜਲੰਧਰ ਦਾ ਇੱਕ ਮੁਗਲ ਹਕੂਮਤ 'ਚ ਉਸ ਸਮੇਂ ਦਾ ਸੂਬੇਦਾਰ ਕਹਿ ਲਈਏ, ਉਹਨਾਂ ਗੁਰੂ ਅਰਜਨ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਇਹ ਨਗਰ ਵਸਾਓ। ਤਾਂ ਫਿਰ ਗੁਰੂ ਸਾਹਿਬ ਜੀ ਨੇ ਇਹ ਨਗਰ, ਜਿਹਦਾ ਰਕਬਾ ਕਰੀਬ ਇਤਿਹਾਸ ਦੇ ਪੰਨਿਆਂ 'ਚ ਕਿਹਾ ਜਾਂਦਾ 6657 ਏਕੜ ਜ਼ਮੀਨ ਦੇ ਵਿੱਚ, 6657 ਏਕੜ ਜ਼ਮੀਨ ਦੇ ਵਿੱਚ ਇਹ ਸਥਾਨ ਨੂੰ ਮੁੱਲ ਖਰੀਦ ਕੇ ਵਸਾਇਆ ਸੀ। ਇਸ ਮੁਬਾਰਕ ਸਥਾਨ ਦੇ ਉੱਪਰ, ਇਸ ਮੁਬਾਰਕ ਸਥਾਨ ਦੇ ਉੱਪਰ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੁਆਰਾ ਇੱਥੇ ਇੱਕ ਖੂਹ ਵੀ ਖੁਦਵਾਇਆ ਗਿਆ ਸੀ। ਆਪਾਂ ਖੂਹ ਦੇ ਵੀ ਦਰਸ਼ਨ ਕਰਾਂਗੇ, ਜਿਹਨੂੰ ਗੰਗਸਰ ਖੂਹ ਕਿਹਾ ਜਾਂਦਾ ਆ। ਤੇ ਉਹਦੇ ਨਾਲ ਦੀ ਨਾਲ ਹੀ ਇੱਥੇ ਹੋਰ ਵੀ ਬਹੁਤ ਸਾਰੇ ਇਤਿਹਾਸਕ ਸਥਾਨ ਜਿਹੜੇ ਆਪਾਂ ਨੂੰ ਇੱਥੋਂ ਵੇਖਣ ਨੂੰ ਮਿਲਣਗੇ। ਤੇ ਅੱਜ ਅਸੀਂ ਆਪਣੇ ਪਰਿਵਾਰ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਨੂੰ ਯਾਦ ਕਰਨ ਆਏ ਹਾਂ ਉਹਨਾਂ ਦੇ ਮੁਬਾਰਕ ਸਥਾਨ ਤੇ। ਇਸੇ ਹੀ ਸਥਾਨ ਦੇ ਉੱਪਰ ਜਿਹੜਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੰਗ ਹੋਈ, ਜਿਹਦੇ ਨਾਲ ਤੁਸੀਂ ਸਭ ਜਾਣਦੇ ਹੋ ਕਿ ਇਹ ਜੰਗ ਦੇ ਵਿੱਚ ਸ਼ਾਮਲ ਸਨ ਚੰਦੂ ਸ਼ਾਹ ਦਾ ਮੁੰਡਾ ਕਰਮ ਚੰਦ, ਰਤਨ ਚੰਦ, ਉਹਦਾ ਸਾਲਾ ਰਤਨ ਚੰਦ, ਪੈਂਦੇ ਖਾਂ, ਜੋ ਪੈਂਦੇ ਖਾਂ ਵੀ ਇੱਥੇ ਜਿਹੜਾ ਸੀ ਉਹਨੂੰ ਸ਼ਾਮਲ ਕਰ ਲਿਆ ਸੀ। ਹੁਣ ਕਈ ਸੱਜਣ ਕਹਿਣਗੇ ਕਿ ਇਹ ਜੰਗ ਤਾਂ ਮੁਗਲਾਂ ਨਾਲ ਹੋਈ ਸੀ ਤੇ ਇੱਥੇ ਚੰਦੂ ਸ਼ਾਹ ਦਾ ਮੁੰਡਾ ਕਿੰਜ ਆ ਗਿਆ? ਤੁਸੀਂ ਸਭ ਜਾਣਦੇ ਹੋ ਕਿ ਜਹਾਂਗੀਰ ਨੇ ਜਿਹੜਾ ਸੀ ਚੰਦੂ ਸ਼ਾਹ ਸਿੱਖਾਂ ਦੇ ਹਵਾਲੇ ਕਰਤਾ ਸੀ ਤੇ ਸਿੱਖਾਂ ਨੇ ਫਿਰ ਉਹਨੂੰ, ਜਿਹ 'ਚ ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ ਜਿਹੜੇ ਸਨ, ਉਹਨਾਂ ਨੇ ਉਹਨੂੰ ਉਹਦੇ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ, ਮੂੰਹ ਕਾਲਾ ਕਰਕੇ ਅੰਮ੍ਰਿਤਸਰ ਤੇ ਲਾਹੌਰ ਦੇ ਵਿੱਚ ਘੁਮਾਇਆ ਸੀ, ਜਿੱਥੇ ਫਿਰ ਉਹਦੀ ਮੌਤ ਹੋ ਜਾਂਦੀ ਸੀ, ਜਿੱਥੇ ਭਾਈ ਪਠਿਆਰੇ ਨੇ ਉਹਦੇ ਸਿਰ ਵਿੱਚ ਕੜਛਾ ਮਾਰ ਕੇ ਉਹਨੂੰ ਮਾਰਿਆ ਸੀ। ਲੇਕਿਨ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਦੀ ਇੱਕ ਜੰਗ ਹਰਗੋਬਿੰਦਪੁਰ ਹੁੰਦੀ ਆ, ਉਹਦੇ 'ਚ ਜਿਹੜਾ ਕਰਮਚੰਦ ਦਾ ਸਹੁਰਾ ਸੀ ਰਤਨ ਭਗਵਾਨ ਦਾਸ ਘੋਰੜ, ਉਹ ਉਹਦੇ ਵਿੱਚ ਮਾਰਿਆ ਜਾਂਦਾ ਤੇ ਫਿਰ ਇਹਨੂੰ ਇਹਦੇ ਮੁੰਡੇ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ। ਤੇ ਇਹਦਾ ਮੁੰਡਾ ਜਿਹੜਾ ਚੰਦੂ ਸ਼ਾਹ ਦਾ ਕਰਮਚੰਦ ਸੀ, ਉਹ ਇਸ ਇਲਾਕੇ ਦੇ ਵਿੱਚ ਆ ਕੇ ਉਹਨੇ ਯਾਨੀ ਕਿ ਜਲੰਧਰ ਦਾ ਜਿਹੜਾ ਅਬਦੁੱਲਾ ਸੀ ਉਸ ਸਮੇਂ ਦਾ, ਹਾਕਮ ਸੀ ਅਬਦੁੱਲਾ, ਉਹਦੇ ਕੋਲ ਨੌਕਰੀ ਕੀਤੀ ਤੇ ਫਿਰ ਇਸ ਜਗ੍ਹਾ ਤੇ ਆ ਕੇ ਜੰਗ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ। ਇਸ ਜੰਗ ਦੇ ਵਿੱਚ ਹੀ ਫਿਰ ਉਹ ਜਿਹੜਾ ਸੀ ਕਰਮ ਚੰਦ, ਚੰਦੂ ਸ਼ਾਹ ਦਾ ਮੁੰਡਾ ਮਾਰਿਆ ਗਿਆ, ਰਤਨ ਚੰਦ ਮਾਰਿਆ ਗਿਆ ਤੇ ਇੱਥੇ ਹੀ ਨਾਲ ਹੀ ਪੈਂਦੇ ਖਾਂ ਜਿਹੜਾ ਸੀ ਉਹਦੀ ਵੀ ਇਸ ਇਲਾਕੇ ਵਿੱਚ ਮੌਤ ਹੋ ਗਈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੰਗ ਜਿੱਤ ਲਈ। ਇਸ ਜੰਗ ਵਿੱਚ ਭਾਈ ਬਿਧੀ ਚੰਦ ਜੀ ਅਤੇ ਹੋਰ ਬਹੁਤ ਸਾਰੇ ਸਿੱਖਾਂ ਨੇ ਵੱਡਾ ਰੋਲ ਅਦਾ ਕੀਤਾ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਜੰਗ ਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ ਤੇ ਜਿਸ ਕਰਕੇ ਗੁਰੂ ਸਾਹਿਬ ਜੀ ਦਾ ਨਾਂ ਤੇਗ ਬਹਾਦਰ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਰੱਖਿਆ ਗਿਆ। ਇਸ ਮੁਬਾਰਕ ਸਥਾਨ ਦੇ ਉੱਪਰ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਪਾਤਸ਼ਾਹੀ ਪੰਜਵੀਂ ਤੇ ਛੇਵੀਂ, ਕਹਿਣ ਤੋਂ ਭਾਵ ਕਿ ਇਸ ਸਥਾਨ ਤੇ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਅਤੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਜਿਹੜੇ ਨੇ ਪਏ ਨੇ, ਆਪਾਂ ਵੇਖ ਸਕਦੇ ਹਾਂ। ਤੇ ਇਸ ਸਥਾਨ ਤੇ ਹੀ ਗੰਗਸਰ ਖੂਹ ਵੀ ਆ, ਉਹਦੇ ਵੀ ਆਪਾਂ ਵੇਖਦੇ ਹਾਂ, ਦਰਸ਼ਨ ਕਰਦੇ ਹਾਂ, ਜੋ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਇੱਥੋਂ ਦੇ ਸੰਗਤਾਂ ਨੂੰ ਪਾਣੀ ਨੂੰ ਮੁੱਖ ਰੱਖ ਕੇ ਜਿਹੜਾ ਸੀ ਉਹ ਖੂਹ ਖੁਦਵਾਇਆ ਸੀ। ਤੇ ਇੱਥੇ ਇੱਕ ਬਹੁਤ ਹੀ ਪੁਰਾਤਨ ਬੇਰ ਵੀ ਆ। ਤੇ ਇਸ ਸਥਾਨ ਦੀ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਕਿ ਇਸ ਸਥਾਨ ਤੇ ਜੰਗ ਹੋਈ ਆ, ਜਿੱਥੇ ਪੈਂਦੇ ਖਾਂ ਫਿਰ ਜਿਹੜਾ ਸੀ ਮਾਰਿਆ ਜਾਂਦਾ ਗੁਰੂ ਸਾਹਿਬ ਜੀ ਦੇ ਹੱਥੋਂ, ਤੇ ਪੈਂਦੇ ਖਾਂ ਨੂੰ ਫਿਰ ਮਾਫੀ ਵੀ ਮੰਗਦਾ ਪੈਂਦੇ ਖਾਂ, ਕਿਉਂਕਿ ਇੱਥੇ ਬਹੁਤ ਸਾਰੇ ਇਤਿਹਾਸਕ ਪੱਖਾਂ ਦੀਆਂ ਗੱਲਾਂ ਜਿਹੜੀਆਂ ਨੇ ਸਾਂਝੀਆਂ ਕਰਨ ਵਾਲੀਆਂ ਨੇ। ਤੇ ਆਪਾਂ ਖੂਹ ਦੇ ਦਰਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਪਵਿੱਤਰ ਖੂਹ ਗੰਗਸਰ ਸਾਹਿਬ, ਆਪਾਂ ਉਹਦੀ ਵੀਡੀਓ ਵੀ ਕਵਰ ਕਰ ਰਹੇ ਹਾਂ। ਤਾਂ ਹੇਠਾਂ ਆਪਾਂ ਵੇਖਦੇ ਹਾਂ ਕਿ ਇਹ ਖੂਹ ਆ ਜਿਹੜਾ ਵੇਖਣ ਨੂੰ ਆਪਾਂ ਨੂੰ ਮਿਲਦਾ ਪਿਆ ਆ, ਤੇ ਸਾਹਮਣੇ ਗੁਰਦੁਆਰਾ ਸਾਹਿਬ ਆ, ਸੁਸ਼ੋਭਿਤ ਆ। ਇਹ ਮੁਬਾਰਕ ਸਥਾਨ ਜਦੋਂ ਆਪਾਂ ਜਲੰਧਰ ਅੰਮ੍ਰਿਤਸਰ ਰੋਡ ਤੇ ਚੱਲਦੇ ਹਾਂ, ਜਲੰਧਰ ਅੰਮ੍ਰਿਤਸਰ ਰੋਡ ਤੋਂ, ਜਲੰਧਰ ਤੋਂ ਅੰਮ੍ਰਿਤਸਰ ਆਉਂਦਿਆਂ ਨੂੰ ਕੁਝ ਕੁ ਹੀ ਦੂਰੀ ਤੇ ਆ, ਤੇ ਤੁਸੀਂ ਇਸ ਸਥਾਨ ਤੇ ਆ ਕੇ ਆਪਣੇ ਪਰਿਵਾਰਾਂ ਨਾਲ ਦਰਸ਼ਨ ਕਰ ਸਕਦੇ ਹੋ। ਬਹੁਤ ਹੀ ਮੁਬਾਰਕ ਸਥਾਨ ਹੈ ਤੇ ਬੜੇ ਵਧੀਆ ਤਰੀਕੇ ਨਾਲ ਸਭ ਸਮਾਨ ਬਣਾਇਆ ਹੋਇਆ। ਤੇ ਵਧੀਆ ਗੱਲ ਹੈ ਜੀ, ਇੱਥੇ ਖਾਲਸੇ ਵੱਲੋਂ ਜਿਹੜੇ ਰੰਗ ਨੇ, ਬਸੰਤੀ ਰੰਗ ਜਿਹੜਾ ਵਾ ਝੂਲਦਾ ਪਿਆ ਆ, ਤੇ ਖਾਲਸੇ ਦਾ ਕੌਮੀ ਰੰਗ ਤਾਂ ਨੀਲਾ ਹੀ ਆ, ਤੁਸੀਂ ਸਭ ਜਾਣਦੇ ਹੋ। ਵਾਹਿਗੁਰੂ ਮਿਹਰ ਕਰਨ। ਆਪਾਂ ਹੁਣ ਅੰਦਰ ਜਾ ਕੇ ਦਰਸ਼ਨ ਦੀਦਾਰ ਕਰਦੇ ਹਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਸ਼ੋਭਿਤ ਨੇ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ। ਤੇ ਇਸ ਸਥਾਨ ਦਾ ਇਤਿਹਾਸ ਤੁਸੀਂ ਸਭ ਜਾਣ ਚੁੱਕੇ ਹੋ ਕਿ ਇਹਦਾ ਕੀ ਸੰਬੰਧ ਹੈ ਸਾਡੀ ਸਿੱਖ ਹਿਸਟਰੀ ਨਾਲ। ਮੈਨੂੰ ਬਹੁਤ ਚੰਗਾ ਲੱਗਾ ਇਸ ਮੁਬਾਰਕ ਸਥਾਨ ਤੇ ਦਰਸ਼ਨ ਕਰਕੇ। ਇਸ ਮੁਬਾਰਕ ਸਥਾਨ ਤੇ ਬਹੁਤ ਸਾਰੇ ਸਿੱਖਾਂ ਨੇ ਖਾਲਸੇ ਦੇ ਕੌਮੀ ਨੀਲੇ ਰੰਗ ਦੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਤੇ ਵਾਹਿਗੁਰੂ ਮਿਹਰ ਕਰੇ ਜੀ, ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਸੁਸ਼ੋਭਿਤ ਆ ਤੇ ਸੰਗਤਾਂ ਦੇ ਲਈ ਲੰਗਰ ਪਾਣੀ ਦੇ ਪ੍ਰਬੰਧ ਬਹੁਤ ਵਧੀਆ ਨੇ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਦਰਸ਼ਨ ਦੀਦਾਰ ਕਰਨ ਆਉਂਦੀਆਂ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka.
ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਜੀ ਦਾ ਅੰਦਰ ਦਾ ਦ੍ਰਿਸ਼। ਸੰਗਤਾਂ ਬੜੇ ਆਰਾਮ ਨਾਲ ਦੂਰੋਂ ਦੂਰੋਂ ਆ ਕੇ ਦਰਸ਼ਨ ਕਰਨ ਆਈਆਂ ਹੋਈਆਂ ਨੇ। ਤੇ ਸੰਗਤਾਂ ਦੇ ਲਈ ਬਹੁਤ ਹੀ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਪ੍ਰਬੰਧ ਕੀਤਾ ਗਿਆ ਬੈਠਣ ਦਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਮੇਰੇ ਵੱਲੋਂ ਤੁਹਾਡੀ ਸਾਰਿਆਂ ਦੀ ਹਾਜ਼ਰੀ ਇਸ ਮੁਬਾਰਕ ਸਥਾਨ ਕਰਤਾਰਪੁਰ ਸਾਹਿਬ ਨਜ਼ਦੀਕ jalandhar ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ।